ਸਾਰੇ ਆਏ ਕਿਉਂਕਿ ਇੱਕ ਗਰੀਬ ਪਰਿਵਾਰ ਹੁੰਦਾ ਉਹਦੇ 8 ਮੈਂਬਰ ਆ ਤੇ ਤੁਸੀਂ ਹਰ ਪਰਿਵਾਰੀ ਤਾਂ ਜਿਹੜਾ ਤੁਹਾਡੇ ਸਰਕਲ ਦੇ ਪਰਿਵਾਰੀ ਹੈ ਤੁਹਾਡਾ ਪਹਿਲਾਂ ਤੇ ਇਹ ਕਰਨਾ ਕੋਲ ਗਿਆ ਸੀ ਕਿ ਉਹ ਇਲੈਕਸ਼ਨ ਨਹੀਂ ਲੜ ਸਕਦੇ ਗੁਰੂ ਗ੍ਰੰਥ ਸਾਹਿਬ ਮਹਾਰਾਜੀ ਨੇ ਕਿਰਪਾ ਕੀਤੀ ਉਹ ਵੀ دلجیت جی اور سکیلا صاحب جی اور سب ہلکے کریم آؤ بچار فتح دے رج کے فتح ਯੋਨਾ ਕੋ ਰਸੀਦ ਲੈਣੀ ਹੈ ਨਿਕਲ ਆਇਆ ਉਸ ਦੀਆਂ ਗੱਲਾਂ ਉਸ ਦੀਏ ਬਾਰੇ ਆਪ ਹੀ ਗੱਲਾਂ ਕਰਦੇ ਆ ਪਰ ਖਾਸ ਕਰਕੇ ਉਹ ਗੱਲਾਂ ਹਰ ਇੱਕ ਬੱਚੇ ਨੂੰ ਬਤਾਵਾ ਬਿਜੁਰਗੁਰੂ ਬਤਾਵਾ ਉਹਨਾਂ ਗੱਲਾਂ ਕਰਦਾ ਕੋਈ ਮਹਿਣਾ ਨਹੀਂ ਰਹਿ ਜਾਂਦਾ ਕਿਉਂਕਿ ਐਸ ਵੇਲੇ ਆਪਾਂ ਨੂੰ ਮੇਰ ਕਰਦੇ ਆ ਪਰ ਉਹ ਵੀ ਸੁਨੇਹੇ ਬਾਰੇ ਰਹੇਗੇ ਆਪਣਾ ਸਾਰਾ ਸਾਰਾ ਜਿਹੜਾ ਦੇ ਕਰਕੇ ਸੇਵਾ ਕੀਤੀ ਉਹਦੇ ਬਾਅਦ ਜੀ ਅਰੇ ਸਤਿ ਸ਼੍ਰੀ ਅਕਾਲ ਇਹ ਧੰਨ ਧੰਨ ਸਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਚੰਸ਼ੋਪਰਾਵਤ ਅਰਤੀ ਤੇ ਅਸੀਂ ਝਾਟ ਸਾਹਿਬ ਇਕੱਠੇ ਹੋਏ ਆ ਇਹ ਪੱਟੀ ਹਲਕੇ ਦੀਆਂ ਸੰਗਤਾਂ ਦਾ ਧੰਨਵਾਦ ਕਰਨ ਵਾਸਤੇ ਇਹ ਪ੍ਰੋਗਰਾਮ ਸੀ ਤੇ ਜਿਹੜੇ ਆਉਣ ਵਾਲੇ ਸਮੇਂ ਲਈ ਜੋ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਦਾ ਪ੍ਰਕਿਰਿਆ ਸ਼ੁਰੂ ਆ ਉਹਦੇ ਵਾਸਤੇ ਸੰਗਤਾਂ ਨੂੰ ਇਹ ਬੇਨਤੀ ਕਰਨ ਵਾਸਤੇ ਆਏ ਆ ਕਿ ਉਹ ਵੱਧ ਤੋਂ ਵੱਧ ਵੋਟਾ ਬਣਾਉਣ ਚ ਆਪਣਾ ਆਪ ਵੀ ਬਣਾਉਣ ਤੇ ਦੂਜਿਆਂ ਦੀਆਂ ਬਣਾਉਣ ਚ ਵੀ ਸਹਿਯੋਗ ਕਰਨ ਇਹ ਇਹ ਬੇਨਤੀ ਇਹ ਸੰਗਤਾਂ ਦੇ ਅੱਗੇ ਅਸੀਂ ਰੱਖੀ ਆ ਤੇ ਇੱਕ ਜਿਹੜਾ 19 ਤਰੀਕ ਨੂੰ ਪੰਥਕਾ ਕਤਰਤਾ ਜਿਹੜੇ ਪੰਜਾਬ ਨਾਲ ਪੰਥਨਾ ਸੰਬੰਧਿਤ ਮਸਲਿਆਂ ਤੇ ਵਿਚਾਰ ਕਰਨ ਲਈ ਉਹ ਜਿਹੜੇ ਅਸੀਂ ਕਤਰਤਾ ਕੀਤੀ 19 ਤਰੀਕ ਦੀ ਉਹਦੇ ਵਾਸਤੇ ਸੰਗਤਾਂ ਨੂੰ ਬੇਨਤੀ ਕੀਤੀ ਗਈ ਕਿ ਤੁਸੀਂ ਵੱਧ ਤੋਂ ਵੱਧ ਉਸ ਦਿਨ ਪਹੁੰਚ ਕੇ ਆਪਣਾ ਸਹਿਯੋਗ ਦਿਓ ਕੱਠ ਹੋਊਗਾ ਨਹੀਂ ਐਦਾਂ ਤਾਂ ਕੋਈ ਅਨੁਮਾਨ ਨਹੀਂ ਲਾ ਸਕਦਾ ਮੇਰੇ ਖਿਆਲ ਬਹੁਤ ਵੱਡਾ ਕੱਠ ਹੋਊਗਾ ਜੀ ਇਹ ਕਿਉਂਕਿ ਸੰਗਤਾਂ 'ਚ ਬਹੁਤ ਵੱਡਾ ਉਤਸ਼ਾਹ ਵਾ ਜਿੱਥੇ ਵੀ ਅਸੀਂ ਹੋਰ ਆ ਕੇ ਆ ਚੁੱਕੇ ਹਾਂ ਜੀ ਪਹੁੰਚੇ ਆ ਹੋਰ ਜੇ ਜ਼ਿਲ੍ਹਿਆਂ 'ਚ ਵੀ ਤੇ ਮੇਰੇ ਖਿਆਲ 'ਚ ਸੰਗਤਾਂ 'ਚ ਬਹੁਤ ਵੱਡਾ ਪਿਆਰ ਆ ਤੇ ਲੋਕ ਸੰਗਤਾਂ ਬਹੁਤ ਬਹੁਤ ਵੱਡੀ ਗਿਣਤੀ 'ਚ ਪਹੁੰਚਣਗੇ ਹਾਂ ਜਿਹੜੀ ਜਿਹੜੀ ਮੀਟਿੰਗ ਆ ਇਹ ਭਾਈ ਅਮਰਤਪਾਲ ਸਿੰਘ ਜੀ ਖਾਲਸਾ ਜੋ ਐਮਪੀ ਨੇ ਸਾਡੇ ਹਲਕਾ ਕੜੂਰ ਸਾਹਿਬ ਤੋਂ ਉਹਨਾਂ ਦੇ ਸਨੇਹ ਤੇ ਜਿਹੜਾ ਮਨਤਕਾ ਕਤਰਤਾ ਬਾਬਾ ਬਕਾਲਾ ਸਾਹਿਬ ਵਿਖੇ ਰੱਖੀ ਗਈ 19 ਤਰੀਕ ਦੀ ਉਹਦੇ ਸਬੰਧ ਦੇ ਵਿੱਚ ਅੱਜ ਦੀ ਮੀਟਿੰਗ ਜਿਹੜੀ ਪੱਟੀ ਵਾਲੇ ਕੇ ਦੀ ਕੀਤੀ ਗਈ ਆ ਜਿਹਦੇ ਵਿੱਚ ਫੈਸਲਾ ਲੈ ਗਿਆ ਨਾਲੇ ਦੱਸਿਆ ਗਿਆ ਸੰਗਤ ਨੂੰ ਵੀ ਜਿਹੜੀ ਗੁਰਦੁਆਰਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਇਲੈਕਸ਼ਨ ਆ ਹੋ ਰਹੀ ਜਿਹਦੇ ਲਈ ਆਪਾਂ ਵੋਟਾਂ ਦੀ ਪ੍ਰੋਸੈਸ ਚੱਲ ਰਿਹਾ ਉਹਦੇ 'ਚ ਵੀ ਸੰਗਤ ਨੂੰ ਵੇਅਰ ਕਰਨ ਵਾਸਤੇ ਅੱਜ ਦਾ ਇਕੱਠ ਜਿਹੜਾ ਨਾਲ ਰੱਖਿਆ ਗਿਆ ਸੀਗਾ ਕਿ ਜਿਹੜੀ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਆਪਾਂ ਵੋਟਾਂ ਬਣਾ ਕੇ ਤੇ ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਲੈਕਸ਼ਨ ਆ ਉਹ ਅਸੀਂ ਚੰਗੇ ਚਿਹਰੇ ਜਿਹੜੇ ਉਹ ਗੱਡੀ ਲੈਂਦੇ ਜਾਣ ਤੇ ਜੋ 19 ਤਰੀਕ ਦੀ ਕਾਠ ਆ ਉਹਦੇ ਵਿੱਚ ਹਰ ਹਲਕੇ ਤੋਂ ਘਟੋ ਘਟ 5000 ਟਰਾਲੀ ਜਿਹੜੀ ਲੈ ਕੇ ਉਥੇ ਅਸੀਂ ਬਾਬਾ ਬਕਾਲਾ ਸਾਹਿਬ ਪਹੁੰਚੇ ਇਹ ਸਬੰਧ ਦੇ ਵਿੱਚ ਅੱਜ ਦੀ ਮੀਟਿੰਗ ਜਿਹੜੀ ਕੀਤੀ ਗਈ ਹੈ